ਸਾਰੀ ਬਤਰੀ ਚਾ ਸਭ ਇਹ ਅੰਦਾਜ਼ਾ ਸ਼ਾਰਕੁਰ ਦੇ ਵਿੱਚ ਅੱਜ ਸਾਡਾ ਕਸ ਆਪਰੇਸ਼ਨ ਚੱਲ ਰਿਹਾ ਸੀਲ 4 ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟਸਪੌਟਸ ਹੈਗੇ ਇਸ ਡਿਸਟ੍ਰਿਕਟ ਦੇ ਵਿੱਚ ਉਹ ਐਸਐਸਪੀ ਸ਼ਾਰਕੁਰ सुरेंद्र ਲਾਂਬਾ ਜੀ ਕਿੰਨਾਂ ਨੇ ਆਪ ਦੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਆ ਜਿੱਥੇ ਨਸ਼ੇ ਦਾ ਜਿਆਦਾ ਜਿਹੜਾ ਹੈਗਾ ਵਾ ਚੱਲ ਰਿਹਾ ਜਿੱਥੇ ਜਿਆਦਾ ਵਿਕਦਾ ਔਰ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਆ ਜਿੱਥੇ ਛੋਟੀ ਮਾਤਰਾ ਤੇ ਵੀ ਜਾ ਕੇ ਬੱਚਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪਿੱਟਾ 22 ਬੱਚਾ ਛੋਟੀ ਮਾਤਰਾ ਜਿਵੀ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ ਉਹਨਾਂ ਨੂੰ ਚਟਾ ਦਿੱਤਾ ਜਾਂਦਾ ਉਹ ਸਾਰੇ ਜਿਹੜੇ ਆ ਸਪੋਰਟਸ ਨੂੰ ਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਆ ਔਰ ਜਿਹੜੇ ਬਿਗ ਫੇਸ ਸੀਗੇ ਜਿਹੜੇ ਨਸ਼ੇ ਦੇ ਸਮਗਲਰ ਸੀਗੇ ਉਹ ਜੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਨ੍ਹਾਂ ਨੇ ਇਹਨਾਂ ਨੇ ਆਡੈਂਟੀਫਾਈ ਕੀਤੇ ਜਿਹੜੇ ਸਜਾ ਜਾਪਤਾ ਵੀ ਨਹੀਂ ਔਰ ਜਿਹੜੇ ਹੋਣ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ ਉਹਨਾਂ ਦੀਆਂ ਐਕਟੀਵਿਟੀਆਂ ਨੂੰ ਠੱਲ ਪਾਉਣ ਲਈ ਉਹਨਾਂ ਨੂੰ ਭਜਾਉਣ ਵਾਸਤੇ ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ ਇਹਨਾਂ ਤੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ ਤਾਂ ਕਿ ਉਹ ਦੇਖ ਕੇ ਬੈਠ ਕੇ ਇਸ ਧੰਦੇ ਨੂੰ ਫੇਰ ਅੰਜਾਮ ਨਾ ਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉੱਥੇ ਸਰਚ ਅਭਿਆਨ ਚੱਲ ਰਿਹਾ 11 ਥਾਵਾਂ ਦੇ ਉੱਤੇ ਚੱਲ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਹੁਸ਼ਿਆਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ ਮੈਂ ਇਹ ਸਾਰੇ ਆਪਰੇਸ਼ਨ ਨੂੰ ਇਹਨਾਂ ਦੇ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰ ਲਈ ਅੱਜ ਆਪ ਖੁਦ ਇੱਥੇ ਆਇਆ ਲੋਕਾਂ ਨਾਲ ਮਿਲੇ ਆ ਲੋਕਾਂ ਨਾਲ ਗੱਲਬਾਤ ਕੀਤੀ ਆ ਜਿਹੜਾ ਘੰਟਾ ਘਰ ਹੁਸ਼ਿਆਰਪੁਰ ਦਾ ਏਰੀਆ ਹੈਗਾ ਜਿੱਥੇ ਇੱਕ ਕਸੋ ਦਾ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ ਉਹਨਾਂ ਨਾਲ ਗੱਲਬਾਤ ਕੀਤੀ ਆ ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ ਉਹਦੇ ਤੇ ਅਸੀਂ ਵਰਕ ਆਊਟ ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਆ ਕਿ ਜਿਸ ਏਰੀਆ ਦੇ ਵਿੱਚ ਤੁਸੀਂ ਹੁਣ ਘੁੰਮ ਕੇ ਆਏ ਹੋ ਜਿੱਥੇ ਨਸ਼ਾ ਤਸਕਰੀ ਵੀ ਵੱਡੇ ਪੱਧਰ ਤੇ ਹੋ ਰਹੀ ਆ ਔਰ ਅੱਜ ਤੁਸੀਂ ਕਸੋ ਦੇ ਚਲਦੇ ਇੱਥੇ ਪਹੁੰਚੇ ਹੋ ਲੱਗਦਾ ਹੈ ਵੀ ਆਨਲਾਈਨ ਟਾਈਮ ਦੇ ਵਿੱਚ ਕੁਛ ਇਦਾਂ ਦੀ ਪਲਾਨਿੰਗ ਹੋਏਗੀ ਜਿਹੜਾ ਕਸੋ ਦਾ ਪ੍ਰਭਾਵ ਹੋਵੇ ਐਸਐਸਪੀ ਸਾਹਿਬ ਉਹਨਾਂ ਨੇ ਮੇਰਲਾਂ ਚ 3-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ ਇਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਸੀ ਕਿ ਅਸੀਂ ਦੇਖੋ ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿਦਾ ਤੁਹਾਡੇ ਵੀ ਅਸੀਂ ਇਹਨੂੰ ਜੜਾ ਤੋਂ ਪੜਦਾਂਗੇ ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ ਜਿਵੇਂ ਟੈਰਰਿਜ਼ਮ ਸੀਗਾ ਟੈਰੋਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਤੁਸੀਂ ਵੀ ਫੇਸ ਕੀਤਾ ਸੀ ਵੀ ਉਸ ਟੈਰੋਰਿਜ਼ਮ ਦੀ ਲੜਾਈ ਨੂੰ ਵੀ ਲੜਿਆ ਪੰਜਾਬ ਪੁਲਿਸ ਨੇ ਵੀ ਲੜਿਆ ਟੈਰੋਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰੋਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ ਕੇ ਸੀ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ ਡਰ ਜਿਹੜਾ ਪਰਾਂ ਕਰਕੇ ਹੁਣ ਦੇ ਜਿਹੜੇ ਲੋਕ ਆ ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ ਚ ਉਹ ਹੀ ਇਹ ਦੂਜਾ ਛਿੱਟਾ ਟੈਰੋਰਿਜ਼ਮ ਇਹ ਆ ਗਿਆ ਹੁਣ ਵੀ ਜਿਹੜੇ ਲੋਕ ਆ ਉਹਨਾਂ ਨੂੰ ਇਹ ਆ ਵੀ ਜੇ ਅਸੀਂ ਕਿਸੇ ਨੂੰ ਦਿਆਂਗੇ ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ ਸਾਡਾ ਨੁਕਸਾਨ ਕਰਨਗੇ ਸਾਡੀ ਦੁਸ਼ਮਣੀ ਪਾਉ। ਇਹੋ ਚੀਜ਼ ਟੈਰੋਇਜ਼ਮ ਚ ਹੋਈ ਸੀ। ਲੋਕ ਡਰਨ ਲੱਗ ਗਏ ਸੀ। ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਭੈ ਭੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ ਉਹਦਾ ਨੁਕਸਾਨ ਕੀਤਾ ਜਾਂਦਾ ਸੀ। ਅਲਟੀਮੇਟਲੀ ਕੀ ਹੋਇਆ? ਇਹ ਰਾਤ ਨੂੰ ਜਿਹੜੇ ਅਤਵਾਦੀ ਸੀਗੇ ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗੇ ਸਪੈਸ਼ਲੀ ਡੇਰੇ ਆ ਤੇ ਬਹਿਕਾ ਦੇ ਜਾਣ ਲੱਗੇ ਲੋਕਾਂ ਦੀਆਂ ਔਰਤਾਂ ਦੀਆਂ ਧੀਆ ਭੈਣਾਂ ਦੀਆਂ ਇਹਨਾਂ ਨੇ ਪਤਾਂ ਲੁੱਟੀਆਂ ਲੋਕਾਂ ਦੇ ਪੈਸੇ ਖੋਏ ਲੋਕਾਂ ਦੇ ਬੱਚੇ ਧੱਕੇ ਦੇ ਨਾਲ ਅਸਾਲਟ ਗੱਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਤੇ ਨੂੰ ਬਾਬਾ ਬਣਾਵਾਂਗੇ ਸੋ ਉਹੋ ਹੀ ਸਿਸਟਮ ਹੈ ਇਸ ચીਜ ਨੂੰ ਰਿਵਾਈਵ ਕਰਦਾ ਉਹ ਸੀ ਉਸ ਪਿਕਚਰ ਨੂੰ ਰਿਵਾਈਵ ਕਰਦਾ ਕਿਉਂਕਿ ਅਸੀਂ 89 90 ਚ ਭਰਤੀ ਹੋਏ ਸੀ ਆਉਂਦੇ ਅੱਤਵਾਦ ਦੇ ਵਿੱਚ ਹੀ ਪੈ ਰਕਿਆ ਸੀ ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ ਫਰੇਮ ਚ ਪੂਰੀ ਸੈਟ ਬਹਿ ਰਹੀ ਆ ਬਟ ਜਿੱਦਾਂ ਉਹ ਖਤਮ ਕੀਤਾ ਸੀ ਜੀ ਪੰਜਾਬ ਪੁਲਿਸ ਕਮਿਟਿਡ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜੀਜੀਪੀ ਗੌਰਵ ਯਾਦਵ ਜੀ ਅਨ ਟਾਇਰ ਪੰਜਾਬ ਪੜੀ ਇਸ ਇਸ ਅਨਾਮਤ ਤੋਂ ਥੱਲ ਪਾਉਣ ਲਈ ਖਤਮ ਕਰ ਲਈ ਤਿੰਨ ਪਰ ਰਾਤ ਮਿਹਨਤ ਕਰ ਰਹੀ ਐ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾ ਦਿੱਤੀ ਬੀਤੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ 'ਚ ਇੱਕ ਵੀ ਟੈਕਸ਼ਨ ਦੇਖਣ ਨੂੰ ਮਿਲਦਾ ਨਹੀਂ ਸੀ ਸਰ ਉਹਦੇ ਬਾਰੇ ਜੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ ਚੈਕਿੰਗ ਕਰਨਾ ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰਾਂ ਜੇ ਉਹ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜੇ ਉਹਨੂੰ ਸਮਝਾ ਸਮਝਾਉਣਾ ਉਹਨੂੰ ਨਸੀਹਤ ਦੇਣੀ ਕਿ ਉਹ ਸਹੀ ਟ੍ਰੈਕ ਤੇ ਚੱਲੇ ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ ਉਹ ਜਿਵੇਂ ਟਾਂਡਾ ਵਾ ਬਾਕੀ ਥਾਂ ਵੀ ਚਲਦੀਆਂ ਰਹਿਣਗੀਆਂ ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਆ ਐਸਐਸਪੀਸ ਵੀ ਕਰਦੇ ਆ ਮੈਂ ਵੀ ਮਤਲਬ ਕੀਤੀ ਸੀ ਜਦੋਂ ਇੱਥੇ ਆਇਆ ਮੇਰੀ ਪੋਸਟਿੰਗ ਹੋਈ ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਜ਼ਿਟ ਕੀਤਾ ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ ਔਰ ਇੱਕ ਜिले ਦੀ ਕਰਾਇਮ ਮੀਟਿੰਗ ਜਲੰਧਰ ਰੂਰਲ ਦੀ ਸਾਰੀ ਡਿਟੇਲ ਕਰਾਇਮ ਮੀਟਿੰਗ ਅਸੀਂ ਕਰਨ ਜਾ ਰਹੇ ਆ ਮੈਂ ਤਾਂ ਕਿ ਜਿਹੜੀ ਪਟੈਂਸੀ ਹੈਗੀ ਆ ਮਗਰ ਉਹਦੇ ਚ ਡਾਇਰੈਕਸ਼ਨਾਂ ਦੇ ਕੇ ਸੇਧ ਦੇ ਕੇ ਉਹਨਾਂ ਨੂੰ ਐਜੂਕੇਟ ਕਰਕੇ ਸਾਡੇ ਜੀਓਸ ਐਸ ਐਚ ਉਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਂਟਸ ਆ ਤਫਤੀਸ਼ਾਂ ਲੰਬਤ ਨੇ ਸਾਲ ਤੋਂ ਉਪਰ ਜਿਹੜਾ ਹੈਗਾ ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਉਹਨਾਂ ਮੁਕਦਮਿਆਂ ਦੇ ਮਦਈ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ ਕਸੂਰਵਾਰ ਨੂੰ ਸਜ਼ਾ ਮਿਲ ਸਕੇ ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ ਜਿਵੇਂ ਸਾਡੀਆਂ ਸਾਲ ਦੇ ਵਿੱਚ ਦੋ ਵਾਰ ਇੱਕ ਅਗਸਤ ਅਫਸਰ ਨੇ ਫਾਰਮਲ ਇਨਸਪੈਕਸ਼ਨ ਕਰਦੀ ਹੁੰਦੀ ਪਹਿਲੀ ਸ਼ਬਾਈ 31 ਸ਼ੇਰ ਤੱਕ ਫਿਰ ਦੂਜੀ ਤੋਂ ਇੱਕ ਥਾਣੇ ਦੀ ਮੈਂ ਫਾਰਮਲ ਇਨਸਪੈਕਸ਼ਨ ਵੀ ਅਰੇਂਜ ਚ ਕਰਦੇ ਜਾ ਰਿਹਾ ਜਿਹੜੀ ਕੋ ਸਭ ਤੋਂ ਉਪਰਾਠਾ ਥਾਣਾ ਜਾਂ ਜਿੱਥੇ ਜ਼ਿਆਦਾ ਫਟੈਂਸੀ ਜਾਂ ਜ਼ਿਆਦਾ ਹੋਵੇ ਨਾ ਇਦਾਂ ਹੀ ਇੱਕ ਡੀਪੀਓ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫੀਸਰਸ ਹੈਗੇ ਜਿਵੇਂ ਐਸਐਸਪੀ ਐਸਪੀ ਹੈੱਡਕਵਾਰ ਔਰ ਸਾਰੇ ਇਹੋ ਜਿਹੇ ਡਿਪਟੀ ਅਫਸਰ ਹੁੰਦੇ ਆ ਉਹਨਾਂ ਦੀ ਜਿਹੜੀਆਂ ਸਾਰੀਆਂ ਮੱਤਾਂ ਦੀ ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਹੈ ਇਨਸਪੈਕਸ਼ਨ ਵੀ ਕੀਤੀ ਜਾਊਗੀ ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਉਸ ਤੰਗ ਦੇ ਨਾਲ ਇੱਕ ਡਾਇਰੈਕਸ਼ਨ ਦੇ ਨਾਲ ਇੱਕ ਸਟਰੈਟਜੀ ਦੇ ਨਾਲ ਟੀਮ ਵਰਕ ਬਣਾ ਕੇ ਔਰ ਡੈਫੀਨੇਟਲੀ ਚੰਗੇ ਰਿਜ਼ਲਟਸ